ਤੁਹਾਡਾ ਮਮਤਾ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਆਪਾਂ ਕਰਾਮਾਤ ਕਹਾਣੀ ਦਾ ਸਾਰ ਪੜਾਂਗੇ। ਕਰਾਮਾਤ ਕਹਾਣੀ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਕਰਤਾਰ ਸਿੰਘ ਦੁੱਗਲ ਦੀ ਲਿਖੀ ਹੋਈ ਹੈ। ਇਸ ਕਹਾਣੀ ਰਾਹੀਂ ਕਹਾਣੀਕਾਰ ਨੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਪੰਜਾ ਸਾਹਿਬ ਦੀ ਸਾਖੀ ਦੀ ਸੱਚਾਈ ਨੂੰ ਸਿੱਧ ਕਰਨ ਦਾ ਯਤਨ ਕੀਤਾ ਹੈ। ਕਹਾਣੀਕਾਰ ਲਿਖਦਾ ਹੈ ਕਿ ਇੱਕ ਵਾਰ ਉਸ ਦੀ ਮਾਤਾ ਨੇ ਕਹਾਣੀ ਸੁਣਾਈ ਕਿ ਇੱਕ ਵਾਰ ਗੁਰੂ ਨਾਨਕ ਸਾਹਿਬ ਤੇ ਮਰਦਾਨਾ ਹਸਨ ਅਬਦਾਲ ਦੇ ਜੰਗਲੀ ਇਲਾਕੇ ਵਿੱਚੋਂ ਲੰਘ ਰਹੇ ਸਨ। ਮਰਦਾਨੇ ਨੂੰ ਬਹੁਤ ਪਿਆਸ ਲੱਗੀ। ਉਸਨੇ ਗੁਰੂ ਜੀ ਤੋਂ ਪਾਣੀ ਮੰਗਿਆ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਇੱਥੇ ਕਿਧਰੇ ਵੀ ਪਾਣੀ ਨਹੀਂ ਮਿਲ ਸਕਦਾ, ਇਸ ਲਈ ਉਸਨੂੰ ਸਬਰ ਨਾਲ ਅੱਗੇ ਚੱਲਣਾ ਚਾਹੀਦਾ ਹੈ। ਪਰ ਮਰਦਾਨੇ ਦਾ ਬੁਰਾ ਹਾਲ ਸੀ ਤੇ ਪਾਣੀ ਤੋਂ ਬਿਨਾਂ ਨਹੀਂ ਸੀ ਰਹਿ ਸਕਦਾ। ਗੁਰੂ ਜੀ ਨੇ ਅੰਤਰ ਧਿਆਨ ਹੋ ਕੇ ਦੱਸਿਆ ਕਿ ਇਸ ਪਹਾੜੀ ਉੱਤੇ ਰਹਿੰਦੇ ਵਲੀ ਕੰਧਾਰੀ ਦੇ ਖੂਹ ਵਿੱਚ ਪਾਣੀ ਹੈ। ਗੁਰੂ ਜੀ ਨੇ ਮਰਦਾਨੇ ਨੂੰ ਉਸ ਕੋਲ ਭੇਜਿਆ। ਮਰਦਾਨਾ ਬੜੀ ਮੁਸ਼ਕਿਲ ਨਾਲ ਵਲੀ ਕੰਧਾਰੀ ਕੋਲ ਪਹੁੰਚਿਆ ਅਤੇ ਉਸ ਤੋਂ ਪਾਣੀ ਮੰਗਿਆ। ਵਲੀ ਕੰਧਾਰੀ ਨੇ ਖੂਹ ਵੱਲ ਇਸ਼ਾਰਾ ਕੀਤਾ, ਪਰ ਇਸ ਦੇ ਨਾਲ ਹੀ ਉਸ ਨੇ ਪੁੱਛਿਆ ਕਿ ਉਹ ਕੌਣ ਹੈ। ਮਰਦਾਨੇ ਨੇ ਉੱਤਰ ਦਿੱਤਾ ਕਿ ਉਹ ਨਾਨਕ ਪੀਰ ਦਾ ਸਾਥੀ ਹੈ। ਇਹ ਸੁਣ ਕੇ ਵਲੀ ਕੰਧਾਰੀ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਮਰਦਾਨੇ ਨੂੰ ਪਾਣੀ ਪੀਤੇ ਬਗੈਰ ਹੀ ਮੋੜ ਦਿੱਤਾ। ਮਰਦਾਨੇ ਨੇ ਆ ਕੇ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਗੁਰੂ ਜੀ ਨੇ ਮਰਦਾਨੇ ਨੂੰ ਮੁੜ-ਮੁੜ ਤਿੰਨ ਵਾਰ ਭੇਜਿਆ, ਪਰ ਵਲੀ ਕੰਧਾਰੀ ਨੇ ਪਾਣੀ ਨਾ ਦਿੱਤਾ ਤੇ ਮਰਦਾਨੇ ਨੂੰ ਕਈ ਬੋਲੀਆਂ ਮਾਰੀਆਂ। ਮਰਦਾਨੇ ਨੇ ਗੁਰੂ ਜੀ ਨੂੰ ਦੱਸਿਆ ਕਿ ਵਲੀ ਕੰਧਾਰੀ ਕਹਿੰਦਾ ਹੈ ਕਿ ਜੇ ਨਾਨਕ ਪੀਰ ਹੈ ਤਾਂ ਉਹ ਆਪਣੇ ਮੁਰੀਦ ਨੂੰ ਪਾਣੀ ਨਹੀਂ ਪਿਲਾ ਸਕਦਾ। ਗੁਰੂ ਜੀ ਨੇ ਉਸ ਨੂੰ ਹੌਸਲਾ ਦਿੱਤਾ ਤੇ ਫਿਰ ਇੱਕ ਪੱਥਰ ਪੁੱਟਣ ਲਈ ਕਿਹਾ। ਮਰਦਾਨੇ ਨੇ ਜਦੋਂ ਪੱਥਰ ਪੁੱਟਿਆ ਤਾਂ ਪਾਣੀ ਦੇ ਫੁਆਰੇ ਛੁੱਟ ਤੁਰੇ। ਮਰਦਾਨੇ ਨੇ ਆਪਣੀ ਪਿਆਸ ਬੁਝਾਈ। ਉਸ ਵੇਲੇ ਵਲੀ ਕੰਧਾਰੀ ਨੂੰ ਪਾਣੀ ਦੀ ਲੋੜ ਪੈ ਗਈ। ਉਸਨੇ ਦੇਖਿਆ ਕਿ ਉਸਦਾ ਖੂਹ ਖਾਲੀ ਪਿਆ ਸੀ। ਉਹ ਬਹੁਤ ਗੁੱਸੇ ਵਿੱਚ ਆ ਗਿਆ। ਉਸਨੇ ਗੁਰੂ ਨਾਨਕ ਜੀ ਵੱਲ ਵੱਡੀ ਪਹਾੜੀ ਦਾ ਇੱਕ ਟੁਕੜਾ ਰੋੜ੍ਹ ਦਿੱਤਾ, ਪਰ ਗੁਰੂ ਜੀ ਨੇ ਉਸਨੂੰ ਇੱਕ ਹੱਥ ਨਾਲ ਰੋਕ ਲਿਆ। ਉੱਥੇ ਹੀ ਗੁਰੂ ਜੀ ਦਾ ਪੰਜਾ ਲੱਗ ਗਿਆ ਤੇ ਅਜੇ ਤੱਕ ਇਹ ਪੰਜਾ ਲੱਗਿਆ ਹੋਇਆ ਦਿਖਾਈ ਦਿੰਦਾ ਹੈ। ਕਹਾਣੀਕਾਰ ਦੱਸਦਾ ਹੈ ਕਿ ਇਹ ਸਾਖੀ ਉਸਨੂੰ ਬਹੁਤ ਚੰਗੀ ਲੱਗਦੀ ਸੀ, ਪਰ ਇੱਕ ਇਨਸਾਨ ਨੇ ਪਹਾੜੀ ਕਿਵੇਂ ਰੋਕੀ ਅਤੇ ਪੰਜਾ ਕਿਵੇਂ ਲੱਗਾ, ਇਸ 'ਤੇ ਉਸਨੂੰ ਯਕੀਨ ਨਹੀਂ ਸੀ ਆਉਂਦਾ। ਇਸ ਤਰ੍ਹਾਂ ਕਾਫੀ ਸਮਾਂ ਬੀਤ ਗਿਆ। ਫਿਰ ਕਹਾਣੀਕਾਰ ਨੂੰ ਪਤਾ ਲੱਗਾ ਕਿ ਪੰਜਾ ਸਾਹਿਬ ਵਿੱਚ ਸਾਕਾ ਹੋਇਆ ਹੈ। ਸਾਕੇ ਦੀ ਖ਼ਬਰ ਸੁਣ ਕੇ ਲੇਖਕ ਤੇ ਉਸਦੀ ਮਾਂ ਤੇ ਭੈਣ ਪੰਜਾ ਸਾਹਿਬ ਨੂੰ ਤੁਰ ਪਏ। ਉੱਥੇ ਪਹੁੰਚ ਕੇ ਕਹਾਣੀਕਾਰ ਨੂੰ ਸਾਰੀ ਘਟਨਾ ਦਾ ਪਤਾ ਲੱਗਾ। ਇਹ ਘਟਨਾ ਕਹਾਣੀਕਾਰ ਦੀ ਮਾਤਾ ਦੀ ਇੱਕ ਸਹੇਲੀ ਨੇ ਸੁਣਾਈ ਸੀ। ਉਸਨੇ ਦੱਸਿਆ ਕਿ ਅੰਗਰੇਜ਼ਾਂ ਨੇ ਦੂਰ ਕਿਧਰੇ ਭਾਰਤੀਆਂ 'ਤੇ ਗੋਲੀ ਚਲਾਈ ਤੇ ਕਾਫੀ ਬੰਦੇ ਮਾਰ ਦਿੱਤੇ ਤੇ ਬਾਕੀਆਂ ਨੂੰ ਗੱਡੀ ਵਿੱਚ ਸੁੱਟ ਕੇ ਕਿਸੇ ਜੇਲ੍ਹ ਵਿੱਚ ਭੇਜਿਆ ਜਾ ਰਿਹਾ ਸੀ। ਹੁਕਮ ਇਹ ਸੀ ਕਿ ਇਸ ਗੱਡੀ ਨੂੰ ਕਿਧਰੇ ਵੀ ਰੋਕਿਆ ਨਾ ਜਾਵੇ। ਲੋਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਪੰਜਾ ਸਾਹਿਬ ਵਿੱਚ ਗੱਡੀ ਰੋਕ ਕੇ ਕੈਦੀਆਂ ਨੂੰ ਰੋਟੀ ਪਾਣੀ ਛਕਾਇਆ ਜਾਵੇ, ਪਰ ਸਟੇਸ਼ਨ ਮਾਸਟਰ ਅਤੇ ਅੰਗਰੇਜ਼ ਅਧਿਕਾਰੀ ਬਿਲਕੁਲ ਨਾ ਮੰਨੇ। ਕਹਾਣੀਕਾਰ ਦੀ ਮਾਤਾ ਦੀ ਸਹੇਲੀ ਨੇ ਦੱਸਿਆ ਕਿ ਗੱਡੀ ਰੋਕਣ ਲਈ ਪਹਿਲਾਂ ਆਦਮੀ, ਫਿਰ ਇਸਤਰੀਆਂ ਤੇ ਫਿਰ ਬੱਚੇ ਲਾਈਨ ਉੱਤੇ ਲੰਮੇ ਪੈ ਗਏ। ਗੱਡੀ ਆਈ ਅਤੇ ਕਈਆਂ ਦੇ ਸਰੀਰਾਂ ਨੂੰ ਚੀਰਦੀ ਹੋਈ ਹੌਲੀ-ਹੌਲੀ ਖੜ੍ਹੀ ਹੋ ਗਈ। ਖੂਨ ਦੀਆਂ ਨਦੀਆਂ ਵਗ ਤੁਰੀਆਂ। ਉਸ ਸ਼ਾਮ ਨੂੰ ਜਦ ਕਹਾਣੀਕਾਰ, ਉਸ ਦੀ ਮਾਤਾ ਤੇ ਭੈਣ ਵਾਪਸ ਆ ਰਹੇ ਸਨ ਤਾਂ ਕਹਾਣੀਕਾਰ ਦੀ ਮਾਤਾ ਨੇ ਉਸ ਦੀ ਭੈਣ ਨੂੰ ਪੰਜਾ ਸਾਹਿਬ ਦੀ ਸਾਖੀ ਸੁਣਾਈ ਕਿ ਕਿਸ ਤਰ੍ਹਾਂ ਬਾਬੇ ਨਾਨਕ ਨੇ ਇੱਕ ਪਹਾੜੀ ਨੂੰ ਰੋਕਿਆ ਸੀ ਅਤੇ ਕਿਵੇਂ ਮਰਦਾਨੇ ਨੇ ਪਿਆਸ ਬੁਝਾਈ ਸੀ। ਇਹ ਕਹਾਣੀ ਸੁਣ ਕੇ ਕਹਾਣੀਕਾਰ ਦੀ ਭੈਣ ਕਹਿਣ ਲੱਗੀ ਕਿ ਪਹਾੜ ਨੂੰ ਕੋਈ ਕਿਵੇਂ ਰੋਕ ਸਕਦਾ ਹੈ। ਇਹ ਸੁਣ ਕੇ ਕਹਾਣੀਕਾਰ ਨੇ ਝੱਟ ਬੋਲਿਆ, ਜੇ ਤੂਫਾਨ ਵਾਂਗ ਆਉਂਦੀ ਗੱਡੀ ਰੁਕ ਸਕਦੀ ਹੈ ਤਾਂ ਪਹਾੜ ਕੋਈ ਸ਼ੈ ਨਹੀਂ। ਇਸ ਤੋਂ ਮਗਰੋਂ ਉਸ ਨੂੰ ਗੁਰੂ ਨਾਨਕ ਦੁਆਰਾ ਪਹਾੜੀ ਨੂੰ ਰੋਕਣ ਦੀ ਘਟਨਾ ਵਿੱਚ ਵਿਸ਼ਵਾਸ ਹੋ ਗਿਆ। ਇਸ ਤਰ੍ਹਾਂ ਕਹਾਣੀਕਾਰ ਇਹ ਸਿੱਧ ਕਰਦਾ ਹੈ ਕਿ ਗੁਰੂ ਨਾਨਕ ਦੇਵ ਜੀ ਦੁਆਰਾ ਪੰਜੇ ਸਾਹਿਬ ਵਿੱਚ ਆਪਣੇ ਹੱਥ ਨਾਲ ਪੱਥਰ ਨੂੰ ਰੋਕਣ ਦੀ ਕਹਾਣੀ ਸੱਚੀ ਹੈ।